ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ BillTVUK Punjabi. ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ ਦੇ ਨਾਲ। ਸਿਡਨੀ, ਆਸਟ੍ਰੇਲੀਆ ਦੇ ਮਸ਼ਹੂਰ ਬੌਂਡਾਈ ਬੀਚ ਤੇ 14 ਦਸੰਬਰ ਦੀ ਸ਼ਾਮ ਦਹਿਸ਼ਤ ਭਰੀ ਘਟਨਾ ਵਾਪਰੀ, ਜਦੋਂ ਦੋ ਹਥਿਆਰਬੰਦ ਵਿਅਕਤੀਆਂ ਨੇ ਭੀੜ ਤੇ ਅਚਾਨਕ ਗੋਲੀਬਾਰੀ ਕਰ ਦਿੱਤੀ। ਇਹ ਸਮਾਂ ਹਾਨਕਾ ਬਾਈ ਦ ਸੀ ਸਮਾਗਮ ਦੌਰਾਨ ਸੀ, ਜਿੱਥੇ ਪਰਿਵਾਰ, ਬੱਚੇ ਅਤੇ ਸੈਲਾਨੀ ਵੱਡੀ ਗਿਣਤੀ ਵਿੱਚ ਮੌਜੂਦ ਸਨ। ਚਸ਼ਮਦੀਦਾਂ ਅਨੁਸਾਰ ਹਮਲਾਵਰ ਫੁੱਟਬ੍ਰਿਜ ਨੇੜੇ ਤੋਂ ਫਾਇਰ ਕਰ ਰਹੇ ਸਨ, ਜਿਸ ਨਾਲ ਬੀਚ ਸਾਈਡ ਤੇ ਅਫਰਾ-ਤਫਰੀ ਮਚ ਗਈ। ਲੋਕ ਜਾਨ ਬਚਾਉਣ ਲਈ ਦੌੜੇ, ਕੁਝ ਰੇਤ 'ਚ ਲੇਟ ਗਏ ਅਤੇ ਕੁਝ ਨੇ ਨੇੜਲੇ ਕੈਫਿਆਂ ਵਿੱਚ ਸ਼ਰਨ ਲਈ। NSW police, paramedics ਅਤੇ ਸਪੈਸ਼ਲ ਯੂਨਿਟ ਕੁਝ ਮਿੰਟਾਂ ਵਿੱਚ ਮੌਕੇ ਤੇ ਪਹੁੰਚ ਗਈਆਂ ਅਤੇ ਬੌਂਡੀ ਬੀਚ ਨੂੰ ਤੁਰੰਤ ਲਾਕਡਾਊਨ ਕਰ ਦਿੱਤਾ ਗਿਆ। ਇਸ ਦਹਿਸ਼ਤ ਭਰੇ ਮਾਹੌਲ ਵਿੱਚ ਇੱਕ ਆਮ ਨਾਗਰਿਕ ਅਹਿਮਦ ਅਲ ਅਹਿਮਦ ਨੇ ਅਸਧਾਰਨ ਹਿੰਮਤ ਦਿਖਾਈ। ਉਸਨੇ ਇੱਕ ਹਮਲਾਵਰ ਨੂੰ ਟੈਕਲ ਕਰਕੇ ਉਸ ਦੀ ਰਾਈਫਲ ਖੋਹ ਲਈ, ਜਿਸ ਨਾਲ ਭੀੜ ਨੂੰ ਭੱਜਣ ਲਈ ਕੀਮਤੀ ਸਮਾਂ ਮਿਲਿਆ ਅਤੇ ਕਈ ਜ਼ਿੰਦਗੀਆਂ ਬਚ ਗਈਆਂ। ਅਹਿਮਦ ਨੂੰ ਇਸ ਦੌਰਾਨ ਗੋਲੀਆਂ ਵੀ ਲੱਗੀਆਂ ਅਤੇ ਉਹ ਇਸ ਵੇਲੇ ਸਿਡਨੀ ਦੇ ਹਸਪਤਾਲ ਵਿੱਚ ਇਲਾਜ ਅਧੀਨ ਹੈ। ਪੁਲਿਸ ਜਾਂਚ ਮੁਤਾਬਕ ਹਮਲਾਵਰ ਪਿਓ ਪੁੱਤਰ ਸਨ। ਪਿਓ ਮੌਕੇ ਤੇ ਮਾਰਿਆ ਗਿਆ, ਜਦਕਿ ਪੁੱਤਰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਹੈ। ਘਟਨਾ ਵਿੱਚ ਘੱਟੋ-ਘੱਟ 15 ਨਿਰਦੋਸ਼ ਲੋਕਾਂ ਦੀ ਮੌਤ ਹੋਈ, ਜਦਕਿ ਕੁੱਲ ਮਰਨ ਵਾਲਿਆਂ ਦੀ ਗਿਣਤੀ 16 ਹੋ ਗਈ। ਸਰਕਾਰ ਅਤੇ ਪੁਲਿਸ ਨੇ ਅਹਿਮਦ ਦੀ ਹਿੰਮਤ ਨੂੰ ਐਕਸਟਰਾਆਰਡੀਨਰੀ ਬਰੇਵਰੀ ਕਰਾਰ ਦਿੱਤਾ ਹੈ। ਇਹ ਘਟਨਾ ਆਸਟ੍ਰੇਲੀਆ ਵਿੱਚ ਜਨਤਕ ਸੁਰੱਖਿਆ ਅਤੇ ਨਫ਼ਰਤ ਆਧਾਰਿਤ ਹਿੰਸਾ ਤੇ ਨਵੀਂ ਬਹਿਸ ਛੇੜ ਰਹੀ ਹੈ। ਗੁਰਦਾਸਪੁਰ ਦੇ ਪਿੰਡ ਸਾਧੂ ਚੱਕ ਵਿੱਚ ਬੂਥ ਨੰਬਰ 127 ਤੇ ਚੋਣ ਦੌਰਾਨ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵਰਕਰਾਂ ਵਿਚਕਾਰ ਭਿਆਨਕ ਝਗੜਾ ਹੋ ਗਿਆ। ਦੋਵੇਂ ਪੱਖਾਂ ਵੱਲੋਂ ਨਾ ਸਿਰਫ ਕੁਰਸੀਆਂ ਚਲਾਈਆਂ ਗਈਆਂ, ਸਗੋਂ ਤੇਜ਼ਧਾਰ ਹਥਿਆਰਾਂ ਨਾਲ ਵੀ ਹਮਲੇ ਕੀਤੇ ਗਏ। ਇਸ ਘਟਨਾ ਵਿੱਚ ਕਾਂਗਰਸ ਦੇ ਪੂਰਵ ਸਰਪੰਚ ਸਮੇਤ ਤਿੰਨ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਇਲਾਜ ਲਈ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਪੂਰਵ ਸਰਪੰਚ ਨੇ ਦੱਸਿਆ ਕਿ ਉਹ ਬੂਥ ਦੇ ਬਾਹਰ ਬੈਠੇ ਹੋਏ ਸਨ, ਜਦੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਉਨ੍ਹਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇਸ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਫਿਲਹਾਲ ਮੌਕੇ ਤੇ ਪਹੁੰਚੇ ਐਸਪੀ ਜੁਗਰਾਜ ਸਿੰਘ ਨੇ ਕਿਹਾ ਕਿ ਉਹਨਾਂ ਥਾਂ ਨੂੰ ਸੂਚਨਾ ਮਿਲੀ ਸੀ ਕਿ ਬੂਥ ਤੇ ਬਾਹਰੋਂ ਆਏ ਕੁਝ ਲੋਕਾਂ ਨੇ ਹੰਗਾਮਾ ਕੀਤਾ ਹੈ। ਪੁਲਿਸ ਨੇ ਤੁਰੰਤ ਦੋਵੇਂ ਪੱਖਾਂ ਦੇ ਵਰਕਰਾਂ ਨੂੰ ਸਮਝਾ ਕੇ ਸਥਿਤੀ ਤੇ ਕਾਬੂ ਪਾਇਆ ਅਤੇ VOTING ਮੁੜ ਸ਼ੁਰੂ ਕਰਵਾ ਦਿੱਤੀ। ਉਹਨਾਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਜਾਰੀ ਹੈ। ਜ਼ਖਮੀਆਂ ਦਾ ਹਾਲ ਜਾਣਨ ਲਈ ਹਸਪਤਾਲ ਪਹੁੰਚੇ ਕਾਂਗਰਸ ਪਾਰਟੀ ਦੇ ਨੇਤਾ ਅਤੇ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾਹੜਾ ਨੇ ਦੋਸ਼ ਲਗਾਇਆ ਕਿ ਆਮ ਆਦਮੀ ਪਾਰਟੀ ਦੇ ਵਰਕਰ ਲਗਾਤਾਰ ਗੁੰਡਾਗਰਦੀ ਕਰ ਰਹੇ ਹਨ।
ਉਹਨਾਂ ਨੇ ਮੰਗ ਕੀਤੀ ਕਿ ਜਿਨ੍ਹਾਂ ਨੇ ਹਮਲਾ ਕੀਤਾ ਹੈ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਘਟਨਾ ਨਾਲ ਚੋਣ ਮਾਹੌਲ ਵਿੱਚ ਤਣਾਅ ਵੱਧ ਗਿਆ ਹੈ।
ਅਸ਼ੋਕ ਕੁਮਾਰ, ਪਿੰਡ ਸਾਹਿਬ ਚੌਕ ਤੋਂ ਸਾਬਕਾ ਸਰਪੰਚ ਆ ਜੀ। ਕਾਂਗਰਸ ਦੀ ਮੈਂ ਸਰਪੰਚ ਰਿਹਾ ਤੇ ਵਰਕਰ ਮੇਰੇ ਨਾਲ ਬੈਠੇ ਸੀ ਆਪਣੇ, ਮੇਰੇ ਫਾਦਰ ਸਾਹਿਬ ਵੀ ਨਾਲ ਬੈਠੇ ਸੀ। ਆਪਾਂ ਉੱਥੇ ਬੂਥ ਦੇ ਉੱਤੇ ਪਰਚੀਆਂ ਬੜੇ ਮਾਣ ਨਾਲ, ਬੜੇ ਅਮਨ ਮਾਨ ਨਾਲ ਚੱਲ ਰਿਹਾ ਸੀ ਸਾਰਾ ਪੋਲਿੰਗ ਦਾ ਕੰਮ। ਬੂਥ ਤੇ ਬਹਿ ਕੇ ਪਰਚੀਆਂ ਪੁਰਚੀਆਂ ਕੱਟ ਰਹੇ ਸੀ, ਜਿਹੜਾ ਕੋਈ ਆ ਰਿਹਾ ਸੀ ਉਹਨੂੰ ਦੇ ਰਹੇ ਸੀ ਬਰਾਬਰੀ ਆ। ਤੇ ਉਹਦੇ ਚਿਰ ਨੂੰ ਜਿਹੜਾ ਬਲਾਕ ਸੰਮਤੀ ਮੈਂਬਰ ਆ ਨਾ ਹੱਲੇ ਹੱਲੇ ਤੋਂ ਚੋਣ ਦੇ ਜੋਤੀ, ਉਹ ਆ ਕੇ ਕਹਿੰਦਾ, ਥਾਪੇ ਨੂੰ ਫੜ ਲਓ ਜੀ। ਆ ਕੇ ਦਾਤਰ ਲੈ ਕੇ ਤਿੰਨ ਚਾਰ ਬੰਦੇ ਸੀ। ਫਿਰ ਉੱਥੇ ਘੱਟੋ ਘੱਟ 40-50 ਬੰਦੇ ਸੀ ਜਿਹੜੇ ਮੇਰੇ ਪਿੰਡ ਦੇ ਮੌਜੂਦਾ ਸਰਪੰਚ ਦਾ ਹਾਊਸਮੈਂਟ ਵੀ ਹੈਗਾ ਸੀ, ਉਹਦਾ ਅੱਗੇ ਫਾਦਰ ਵੀ ਹੈਗਾ, ਨਾਲ ਉਹਦਾ ਚਾਚਾ ਵੀ ਹੈਗਾ, ਨਾਲ ਉਹਦੇ ਉਹਦੇ ਬ੍ਰਦਰ ਸੀ, ਨਾਲ ਹੋਰ ਉਹਨਾਂ ਬਾਹਰੋਂ 30-40 ਅਣਪਛਾਤੇ ਬੰਦੇ ਸੱਦੇ ਦੇ ਸੀ। ਉਹਨਾਂ ਆ ਕੇ ਸਿੱਧਾ ਹਮਲਾ ਕਰਤਾ। ਫਿਰ ਆਪਾਂ ਆਪਣੀ ਬੜੀ ਮੁਸ਼ਕਲ ਜਾਨ ਜੂਨ ਬਚਾ ਕੇ ਤੇ ਇੱਥੋਂ ਤੱਕ ਪਹੁੰਚੇ ਹਾਂ। ਬਾਕੀ ਦਾਤਰ ਵੀ ਹੈਗੇ ਸੀ, ਕਿਰਪਾਨਾਂ ਵੀ ਹੈਗਾ। ਜੋਤੀ ਕੋਲ ਤੇ ਕਿਰਪਾਨ ਸੀ, ਮੈਂ ਖੁਦ ਵੇਖੀ, ਉਹਨੇ ਮੇਰੇ ਮਾਰੀ ਵੀ ਹੈਗੀ ਆ, ਹੱਥ ਦੇ ਉੱਤੇ ਵੱਜੀ ਹੈ ਜੀ, ਦੋ ਤਿੰਨ ਵਾਰ ਹੋਇਆ ਜੀ। ਫਿਰ ਮੈਂ ਕੁਰਸੀ ਅੱਗੇ ਦੇ ਕੇ ਡੱਕੀ ਵੀ ਹੈਗੀ ਆ, ਪਰ ਹੱਥ ਤੇ ਜ਼ਿਆਦਾ ਸੱਟ ਲੱਗੀ ਹੈ ਜੀ, ਉਹ ਸਿਰ 'ਤੇ ਲੱਗੀ ਹੈ ਜੀ।
ਤੁਹਾਡੇ ਨਾਲ ਹੋਰ ਵੀ ਬੰਦੇ ਜ਼ਖਮੀ ਹੋਏ?
ਹਾਂਜੀ, ਇਹ ਮੇਰੇ ਫਾਦਰ ਸਾਹਿਬ ਜ਼ਖਮੀ ਹੋਏ, ਮੇਰੇ ਕਜ਼ਨ ਬ੍ਰਦਰ ਨਾਲ ਜ਼ਖਮੀ ਹੋਏ ਨੇ ਕਸ਼ਮੀਰ ਕੁਮਾਰ ਜੀ।
ਦੇਖੋ, ਇੱਥੇ ਇਹੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਕਾਫੀ ਲੋਕ ਇਕੱਠੇ ਹੋਏ ਆ ਔਰ ਕੋਈ ਝਗੜਾ ਹੋਣ ਦੀ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਵੈਰੀਫਾਈ ਕਰ ਰਹੇ ਹਾਂ।
ਕੋਈ ਲੋਕਾਂ ਦਾ ਫੱਟੜ ਵੀ ਹੋਏ ਸਰ?
ਵੇਖੋ, ਅਜੇ ਤੱਕ ਤਾਂ ਮੈਨੂੰ ਇਹ ਇਹਨਾਂ ਨੇ ਦੱਸਿਆ ਵਾ, ਅਸੀਂ ਵੈਰੀਫਾਈ ਕਰਦੇ ਹਾਂ। ਐਸਐਚਓ ਸਾਹਿਬ ਦੀ ਆਲਰੇਡੀ ਡਿਊਟੀ ਲਾਤੀ।
ਬਲਾਕ ਮਾਛੀਵਾੜਾ ਅਧੀਨ ਪੈਂਦੇ ਇੱਕ ਪਿੰਡ ਵਿੱਚ ਦਰਦਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਮਕਾਨ ਮਾਲਕ ਵੱਲੋਂ 9 ਸਾਲਾ ਬੱਚੀ ਨਾਲ ਦੁਰਵਿਵਹਾਰ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਹੈ। ਪੀੜਤ ਬੱਚੀ ਉਸ ਪਰਿਵਾਰ ਨਾਲ ਸੰਬੰਧਿਤ ਹੈ ਜੋ ਉਸ ਦੇ ਘਰ ਵਿੱਚ ਕਿਰਾਏ ਤੇ ਰਹਿੰਦਾ ਹੈ। ਬੱਚੀ ਦੀ ਮਾਤਾ ਨੇ ਪੁਲਿਸ ਨੂੰ ਦਿੱਤੇ ਬਿਆਨ ਵਿੱਚ ਦੱਸਿਆ ਕਿ ਉਹ ਅਤੇ ਉਸ ਦਾ ਪਤੀ ਰੋਜ਼ਾਨਾ ਮਜ਼ਦੂਰੀ ਲਈ ਘਰੋਂ ਬਾਹਰ ਚਲੇ ਜਾਂਦੇ ਹਨ ਅਤੇ ਬੱਚੇ ਘਰ ਵਿੱਚ ਇਕੱਲੇ ਰਹਿੰਦੇ ਹਨ। 11 ਦਸੰਬਰ ਨੂੰ ਬੱਚੀ ਕਮਰੇ ਵਿੱਚ ਇਕੱਲੀ ਸੀ, ਜਦੋਂ ਮਕਾਨ ਮਾਲਕ ਗੁਰਦੇਵ ਉਸ ਦੇ ਕਮਰੇ ਵਿੱਚ ਆਇਆ ਅਤੇ ਗਲਤ ਕੰਮ ਕਰਨ ਲੱਗਾ। ਬੱਚੀ ਨੇ ਆਪਣੀ ਮਾਤਾ ਨੂੰ ਦੱਸਿਆ ਕਿ ਉਸ ਨੂੰ ਧਮਕਾਇਆ ਗਿਆ ਸੀ ਕਿ ਇਸ ਬਾਰੇ ਕਿਸੇ ਨੂੰ ਕੁਝ ਨਾ ਦੱਸੇ। ਪਰਿਵਾਰ ਵੱਲੋਂ ਅੱਜ ਥਾਣਾ ਮਾਛੀਵਾੜਾ ਪਹੁੰਚ ਕੇ ਪੁਲਿਸ ਕੋਲ ਬਿਆਨ ਦਰਜ ਕਰਵਾਏ ਗਏ।
ਕੁੜੀ ਨਾਲ ਰੇਪ ਕੇਸ ਹੋਇਆ ਹੈਗਾ। ਹਾਂ, ਸਾਡੇ ਜੇਠ ਕਿਰਾਏ ਤੇ ਰਹਿੰਦਾ ਸੀਗਾ, ਜੋ ਕਮਲ ਉਹ ਸਾਰੇ ਚੱਲ ਜਾਂਦਾ ਸੀਗਾ ਕੰਮ ਤੇ। ਇਹ ਕੁੜੀ ਨੂੰ ਮਾਰ ਪਿੱਟ ਕੇ ਗਲਤ ਕੰਮ ਕਰਦਾ ਸੀਗਾ। ਸਾਡੇ ਕੋਲ ਆਇਆ ਕੁੜੀ 2 ਦਿਨ, ਅਸੀਂ ਉਹਨੂੰ ਖਿਲਾਇਆ ਪਿਲਾਇਆ। ਮੈਂ ਕਿਹਾ, ਕੀ ਗੱਲਬਾਤ ਹੋ ਗਿਆ ਹੈਗਾ? ਕੁੜੀ ਸੀਗਾ ਢਿੱਲਾ ਤੇ ਕੁੜੀ ਨੂੰ ਮੈਂ ਕਿਹਾ, ਕੀ ਗੱਲ ਹੈ ਕੁੜੀ, ਤੁਸੀਂ ਦੱਸੋ। ਕਹਿੰਦਾ ਜੀ ਕਿਰਾਇਆ ਜਿੱਦਾਂ ਕਿਰਾਏ ਤੇ ਰਹਿੰਦਾ ਹੈਗਾ, ਉਹ ਸਾਡੇ ਨਾਲ ਇਦਾਂ ਦਾ ਗੱਲ ਕੀਤਾ ਹੈ। ਮੈਨੂੰ ਸਾਰੇ ਇਨਸਾਫ ਚਾਹੀਏ। ਹਾਂ।
ਕਿੰਨੇ ਟਾਈਮ ਤੋਂ ਕਰ ਰਿਹਾ ਸੀ ਗੱਲ?
ਸਾਨੂੰ ਤਾਂ ਕੱਲ ਪਤਾ 3 ਦਿਨ ਹੋ ਗਿਆ, ਪਤਾ ਲੱਗ ਗਿਆ ਤਾਂ ਮੈਂ ਦੱਸਿਆ, ਮੈਂ ਥਾਣੇ ਆਇਆ ਕੱਲ ਰਿਪੋਰਟ ਕਰਨ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਨੇ ਕਿਹਾ ਕਿ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਗੁਰਦੇਵ ਖਿਲਾਫ ਪੋਸਕੋ ਐਕਟ ਤਹਿਤ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਬੱਚੀ ਦਾ ਮੈਡੀਕਲ ਵੀ ਕਰਵਾਇਆ ਜਾ ਰਿਹਾ ਹੈ।
ਇਸ ਘਟਨਾ ਨਾਲ ਪਿੰਡ ਵਿੱਚ ਰੋਸ ਦਾ ਮਾਹੌਲ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਅਜਿਹੀਆਂ ਘਟਨਾਵਾਂ ਭਵਿੱਖ ਵਿੱਚ ਨਾ ਵਾਪਰਨ।
ਸਰ, ਇੱਕ ਨਾਬਾਲਗ ਬੱਚੀ ਨਾਲ ਮਾਮਲਾ ਸਾਹਮਣੇ ਆਇਆ ਸੀ ਨਜ਼ਦੀਕੀ ਪਿੰਡ ਦਾ, ਕੀ?
ਹਾਂਜੀ, ਸਾਨੂੰ ਸ਼ਿਕਾਇਤ ਮਿਲੀ ਸੀ ਜੀ, ਉਹਨੇ ਬਿਆਨ ਲਿਖਿਆ ਜੀ ਮਦਰ ਦੇ ਤੇ ਉਹਦੇ ਪਿਤਾ ਦੇ, ਤੇ FIR lodge ਕਰਤੀ ਆ। ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ। ਅੱਗੇ ਹੁਣ ਬੱਚੇ ਦਾ ਅੱਗੇ ਮੈਡੀਕਲ ਵੀ ਕਰਾਇਆ ਜਾਊਗਾ ਜੀ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋਸ਼ੀ ਦਾ ਰਿਮਾਂਡ ਲੈ ਲਿਆ ਜੀ।
ਪਿਛਲੇ ਦਿਨੀ ਕੈਨੇਡਾ ਦੇ ਐਡਮਿੰਟਨ ਸ਼ਹਿਰ ਵਿੱਚ ਵਾਪਰੀ ਦਰਦਨਾਕ ਘਟਨਾ ਨੇ ਪੰਜਾਬ ਵਿੱਚ ਸੋਗ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਦੋ ਨੌਜਵਾਨਾਂ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਮਾਨਸਾ ਜ਼ਿਲ੍ਹੇ ਦੇ ਪਿੰਡ ਬਰੇ ਦਾ 27 ਸਾਲਾ ਗੁਰਦੀਪ ਸਿੰਘ ਵੀ ਸ਼ਾਮਲ ਸੀ। ਗੁਰਦੀਪ ਦੀ ਮੌਤ ਦੀ ਖਬਰ ਨਾਲ ਪਰਿਵਾਰ ਦਾ ਰੋ-ਰੋ ਕੇ ਬੁਰਾ ਹਾਲ ਹੈ। ਪਰਿਵਾਰ ਨੇ ਦੱਸਿਆ ਕਿ ਗੁਰਦੀਪ ਕੰਮ ਕਰਨ ਲਈ ਵਿਦੇਸ਼ ਗਿਆ ਸੀ ਤਾਂ ਜੋ ਪਰਿਵਾਰ ਦਾ ਕਰਜ਼ਾ ਉਤਾਰ ਸਕੇ ਅਤੇ ਘਰ ਦੀਆਂ ਹਾਲਤਾਂ ਸੁਧਾਰ ਸਕੇ, ਪਰ ਹੁਣ ਉਸ ਦੀ ਅਧੂਰੇ ਸੁਪਨਿਆਂ ਵਾਲੀ ਮ੍ਰਿਤਕ ਦੇਹ ਦੀ ਉਡੀਕ ਪਰਿਵਾਰ ਕਰ ਰਿਹਾ ਹੈ। ਗੁਰਦੀਪ ਦੇ ਪਿਤਾ ਨੇ ਕਿਹਾ ਕਿ ਅਸੀਂ ਕਰਜ਼ਾ ਲੈ ਕੇ ਉਸ ਨੂੰ ਬਾਹਰ ਭੇਜਿਆ ਸੀ। ਉਮੀਦ ਸੀ ਕਿ ਉਹ ਕਮਾ ਕੇ ਸਾਡੀ ਜ਼ਿੰਦਗੀ ਸੌਖੀ ਕਰੇਗਾ, ਪਰ ਅੱਜ ਉਸ ਦੇ ਚਲੇ ਜਾਣ ਨਾਲ ਘਰ ਸੁੰਨਾ ਹੋ ਗਿਆ ਹੈ ਅਤੇ ਸਾਰੇ ਸੁਪਨੇ ਟੁੱਟ ਗਏ ਹਨ। ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਗੁਰਦੀਪ ਦੀ ਮ੍ਰਿਤਕ ਦੇਹ ਨੂੰ ਜਲਦੀ ਤੋਂ ਜਲਦੀ ਪੰਜਾਬ ਲਿਆਉਣ ਲਈ ਮਦਦ ਕੀਤੀ ਜਾਵੇ ਤਾਂ ਜੋ ਉਹਨਾਂ ਦਾ ਪੁੱਤਰ ਆਖਰੀ ਵਾਰ ਦੇਖਿਆ ਜਾ ਸਕੇ ਅਤੇ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਇਸ ਘਟਨਾ ਨੇ ਇੱਕ ਵਾਰ ਫਿਰ ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀ ਸੁਰੱਖਿਆ ਤੇ ਸਵਾਲ ਖੜ੍ਹੇ ਕਰ ਦਿੱਤੇ ਹਨ। ਪਰਿਵਾਰਾਂ ਦਾ ਕਹਿਣਾ ਹੈ ਕਿ ਬੱਚੇ ਕਮਾਈ ਕਰਨ ਤਾਂ ਜਾਂਦੇ ਹਨ, ਪਰ ਅਕਸਰ ਉਹਨਾਂ ਦੀਆਂ ਲਾਸ਼ਾਂ ਹੀ ਵਾਪਸ ਆਉਂਦੀਆਂ ਹਨ।
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਮੁੰਡੇ ਦਾ ਕੀ ਨਾਂ ਸੀ, ਕਿੰਨੀ ਉਮਰ ਸੀ, ਕੀ ਹੈਗਾ ਸਾਰਾ ਦੱਸਿਓ।
ਭਤੀਜੇ ਦੀ ਉਮਰ 27 ਸਾਲ ਦੀ ਸੀ ਅਤੇ ਨਾਮ ਗੁਰਦੀਪ ਸਿੰਘ ਸੀ ਅਤੇ ਪਿਤਾ ਦਾ ਨਾਮ ਗੁਰਜੰਟ ਸਿੰਘ ਹੈ ਅਤੇ ਬੇਟਾ ਮੈਰਿਡ ਵੀ ਸੀਗਾ। ਵਿਆਹ ਤੋਂ ਬਾਅਦ ਉਹ ਵਿਦੇਸ਼ ਚਲਾ ਗਿਆ ਸੀ। ਵਿਦੇਸ਼ ਜਾ ਕੇ ਸੋਚਦਾ ਸੀ ਮੈਂ ਕਮਾਈ ਕਰਕੇ ਭੇਜੂੰਗਾ, ਮਾਂ ਬਾਪ ਦਾ ਸਹਾਰਾ ਬਣੂੰਗਾ, ਪਰ ਪਰਮਾਤਮਾ ਨੂੰ ਇਹ ਚੀਜ਼ ਮਨਜ਼ੂਰ ਨਹੀਂ ਸੀ।
ਕੀ ਹੋਇਆ ਕੀ ਸੀ ਐਕਚੁਅਲ 'ਚ ਉੱਥੇ?
ਐਕਚੁਅਲ 'ਚ ਕੋਈ ਘਰੇ ਕੋਈ ਪਾਰਟੀ ਰੱਖੀ ਸੀ ਮੁੰਡਿਆਂ ਨੇ, ਜਿਹੜੇ ਘਰ 'ਚ ਰਹਿ ਰਹੇ ਸੀ ਇਹ, ਇਹਦੇ ਦੋਸਤਾਂ ਨੇ। ਪਾਰਟੀ ਪੂਰਟੀ ਇੰਜੋਏ ਕਰਨ ਤੋਂ ਬਾਅਦ ਇਹ ਖਾਣਾ ਖਾਣ ਜਾਣਾ ਸੀ ਇਹਨਾਂ ਨੇ, ਕਹਿੰਦੇ ਖਾਣਾ ਖਾ ਕੇ ਆਉਂਦੇ ਹਾਂ। ਖਾਣਾ ਖਾ ਕੇ ਗੱਡੀ 'ਚ ਬੈਠਦੇ ਸੀ, ਬਸ ਕੋਈ ਮੂਹਰੇ ਸ਼ੂਟਰ ਖੜ੍ਹੇ ਸੀ, ਉਹਨਾਂ ਨੇ ਟਾਰਗੇਟ ਕੀਤੀ ਹੋਈ ਸੀ ਗੱਡੀ, ਜਿਹੜੀ ਗੱਡੀ 'ਚ ਇਹਨਾਂ ਨੇ ਬੈਠਣਾ ਸੀਗਾ। ਅਤੇ ਅਦਲ 'ਚ ਜਿਹੜੇ ਮੁੰਡੇ ਦੀ ਮਾਲਕ ਸੀ ਜਿਹੜਾ ਗੱਡੀ ਦਾ, ਉਹਨੇ ਚਾਬੀ ਮੁੰਡੇ ਨੂੰ ਨਾਲ ਦੇ ਨੂੰ ਦੇ ਦਿੱਤੀ, ਉੱਡਣ ਸੈਦੇ ਵਾਲੇ ਨੂੰ, ਕਹਿੰਦਾ ਵੀ ਤੂੰ ਗੱਡੀ ਚਲਾ ਲਾ। ਇਹ ਉਹ ਮੁੰਡੇ ਸੀ ਜਿਹੜੇ ਗੱਡੀ ਦੇ ਮਾਲਕ ਸੀ, ਉਹ ਪਿੱਛੇ ਬੈਠ ਗਏ ਅਤੇ ਉੱਧਰੋਂ ਜੋ ਸ਼ੂਟ ਹੋ ਗਿਆ ਮੁੰਡੇ ਦਾ, ਤਾਂ ਉਹਨੇ ਭਤੀਜੇ ਨੇ ਆ ਕੇ ਦੇਖਿਆ ਵੀ ਯਾਰ ਚੜ੍ਹਨ ਲੱਗਿਆ ਸੀ ਗੱਡੀ 'ਚ ਕਨੈਕਟਰ ਸਾਈਡ ਦੀ, ਉਹ ਵੀ ਦਹਿਲ ਗਿਆ ਉੱਥੇ, ਬਸ ਉਹਦੀ ਡੈਥ ਹੋ ਗਈ।
ਗੁਰਜੰਟ ਸਿੰਘ ਜੀ।
ਹਾਂਜੀ, ਕਿਵੇਂ ਦੇਖਦੇ ਹੋ ਨੌਜਵਾਨਾਂ ਨੂੰ ਮਿਹਨਤ ਕਰਕੇ ਕਰਜ਼ਾ ਚੁੱਕ ਕੇ ਬਾਹਰ ਭੇਜਦੇ ਆ?
ਕਰਜ਼ਾ ਚੁੱਕੀ ਤੋਰਿਆ ਤੀ ਜੀ। ਬਹੁਤ ਔਖੇ ਨਾਲ ਤੋਰਿਆ ਤੀਗਾ, ਬਹੁਤ ਤੰਗੀ ਕਰੀ ਖੇਈ ਝੱਲੀ।
ਵੀ ਆ ਜਵਾਕ ਕਮਾ ਕੇ ਲਿਆਊ, ਉੱਥੇ ਵਿਚਾਰਾ ਡੈਥ ਕਰਤਾ ਗਿਆ। ਹੁਣ ਅਸੀਂ ਕੀ ਕੀ ਕਰੀਏ, ਬਹੁਤ ਔਖੇ ਆ।
ਕੋਈ ਲੜਾਈ ਸੀ ਕਿਸੇ ਨਾਲ, ਕੋਈ ਗੱਲ?
ਨਾ ਜੀ, ਕੋਈ ਲੜਾਈ ਨਹੀਂ ਕਿਸੇ ਨਾਲ ਜਮਾਂ ਵੀ।
ਪਤਾ ਲੱਗਿਆ ਕਾਰਨ ਦਾ ਕੋਈ?
ਕੋਈ ਪਤਾ ਨਹੀਂ ਲੱਗਾ ਹਜੇ ਤਾਂ ਜੀ।
ਕੀ ਗੱਲਾਂ ਕਰਦਾ ਸੀ ਫੋਨ ਤੇ? ਅਕਸਰ ਗੱਲ ਹੁੰਦੀ ਸੀ।
ਵਧੀਆ ਗੱਲਾਂ ਕਰਦਾ ਹੁੰਦਾ ਜੀ।
ਕੀ ਕਹਿੰਦਾ ਸੀ?
ਮੈਂ ਕਹਿੰਦਾ ਸੀ ਸਾਰਾ ਕਰਜ਼ਾ ਲਾਹ ਦੂੰਗਾ।
ਅੱਛਾ।
ਹਾਂ ਜੀ, ਬਹੁਤ ਚੰਗੀ ਗੱਲ ਕਰਦਾ ਸੀ। ਐਂ ਕਰੂੰ ਮੈਂ ਐਂ ਕਰੂੰ, ਮਨ 'ਚ ਹੀ ਰਹਿ ਗਈਆਂ ਗੱਲਾਂ ਸਾਰੀਆਂ ਉਹਦੇ।
ਘਰ ਦੇ ਕੀ ਹਾਲਾਤ ਨੇ?
ਘਰ ਦੇ ਬਹੁਤ ਮਾੜੇ ਹਾਲਾਤ ਨੇ ਜੀ, ਬਹੁਤ ਬੁਰਾ ਹਾਲ ਹੋ ਰਿਹਾ, ਬੇਆਜ਼ਾਦੀ ਤੰਗਾਂ।
ਜਿਹੜੇ ਸੁਪਨੇ ਦੇਖੇ ਸੀ ਅੱਜ ਉਹ ਸਾਰੇ ਢੇਰੀ ਹੋ ਗਏ।
ਢੇਰੀ ਹੋ ਗਿਆ, ਹਾਂ ਜੀ, ਜਮਾਂ ਬਿਲਕੁਲ ਬੁਰਾ ਹਾਲ ਹੈ ਜੀ। ਸਾਨੂੰ ਸਰਕਾਰ ਕੋਈ ਮਦਦ ਕਰੇ ਸਾਡੀ, ਫੇਰ ਹੀ ਚੱਲੂ ਕੰਮ। ਬਹੁਤ ਔਖੇ ਹੀ ਚ।
ਸੋ ਇਹ ਸੀ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਦੁਬਾਰਾ ਮਿਲਾਂਗੇ ਸ਼ਾਮ ਦੇ ਸਾਡੇ ਖਾਸ ਪ੍ਰੋਗਰਾਮ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।